ਪਾਇੰਟ ਵੀ ਨਹੀਂ ਦੱਸੋ ਵੀ ਮੀਟਿੰਗ ਆ ਗਈ ਆ ਬਹੁਤ ਜੋਸ਼ ਲੈ ਕੇ ਬਾਅਦ ਇੱਕ ਸਭ ਤੋਂ ਵੱਡਾ ਤੇ ਅਹਿਮ ਸਾਨੂੰ ਪੰਗਲਾ ਦੇ ਜਗ੍ਹਾ ਕਰਕੇ ਆਪਣੀ ਰਿਪੋਰਟ ਪ੍ਰਧਾਨ ਦੇ ਸਾਹਮਣੇ ਰੱਖੀ ਤੇ ਅਗਲਾ ਵਿਸ਼ਾ ਕੀ ਹੈ ਪ੍ਰਧਾਨ ਜੀ ਮੀਡੀਆ ਦੇ ਸੰਬੰਧ ਕਰਨਾ ਮੀਡੀਆ ਦਾ ਸਮਾਂ ਤੇ ਬਾਤਾਂ ਦੇ ਲੋਕੀ ਆ ਜੀ ਕੀ ਹੋਇਆ ਸਭੀ ਬੰਦ ਦਾ ਜੀ ਜਸਵੰਤ ਸਿੰਘ ਪੜੈਣ ਸ਼੍ਰੋਮਣੀ ਕਮੇਟੀ ਮੈਂਬਰ ਹਲਕਾ ਸਧਮਾ ਵੇੜਦਾ ਹਾਂ ਪਰਮਜੀਤ ਸਿੰਘ ਰਾਏਪੋਰਾ ਜੀ ਜੀ ਜਲੰਧਰ ਤੋਂ ਅੱਜ ਦੀ ਮੀਟਿੰਗ ਹੋਈ ਜੀ ਮੀਟਿੰਗ ਚ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਹੁਣ ਤੱਕ ਵਿਚਾਰ ਚਰ ਅੱਜ ਨੂੰ ਇੱਕ emergancy meeting ਇਸ ਅੱਦੀ ਸੀਗੀ ਇੱਥੇ ਆ ਕੇ ਪਤਾ ਲੱਗਿਆ ਸਾਨੂੰ ਏਜੰਡਾ ਤਾਂ ਉਹਦਾ ਪੰਥਕ ਵਿਚਾਰਾ ਸੀ ਪਰ ਗਿਆਨੀ ਹਰਪ੍ਰੀਤ ਸਿੰਘ ਜਸਦਾਰ ਜਿਹੜੇ ਦਮਦਮਾ ਸਾਹਿਬ ਦੇ ਆ ਉਹਨਾਂ ਦੇ ਖਿਲਾਫ ਉਹਨਾਂ ਦੇ ਕਿਸੇ ਰਿਸ਼ਤੇਦਾਰ ਨੇ ਦਰਖਾਸਤ ਦਿੱਤੀ ਸੀ ਉਹ ਦਰਖਾਸਤ ਨੂੰ ਆਧਾਰ ਬਣਾ ਕੇ ਕਹਿੰਦੇ ਸੀ ਵੀ ਉਹਦੀਆਂ ਸੁਭਾਵਾਂ ਖਤਮ ਕਰ ਦੇਣੀਆਂ ਅਸੀਂ ਉਹਨੂੰ ਗੱਲ ਨੂੰ ਚੰਗੀ ਨਹੀਂ ਕਿਹਾ ਇਹ ਵੀ ਗੱਲ ਆ ਵੀ ਜੇ ਕਿਤੇ ਤੇ ਕੋਈ ਦੋਸ਼ ਲੱਗਦਾ ਉਹਦੀ ਪੜਤਾਲ ਨਿਰਪੱਖ ਹੋਣੀ ਚਾਹੀਦੀ ਆ ਉਹ ਕਹਿੰਦੇ ਕਮੇਟੀ ਬਣਾਉਂਦੇ ਆ ਜੇ ਪੜਤਾਲ ਕਰਾਉਣੀ ਆ ਸਾਡਾ ਹੀ ਖਾਤਸ਼ਾ ਸੀ ਕਿ ਅਸੀਂ ਵਿਰੋਧੀ ਤੇ ਰਹਾਂ ਕਮੇਟੀ ਤੁਸੀਂ ਆਪਦੀ ਬਣਾ ਰਹੇ ਹੋ ਤਿੰਨ ਮੈਂਬਰੀ ਮੈਂ ਇਹ ਤੋਂ ਤਾਂ ਕਿਹਾ ਮੈਂ ਕਿਹਾ ਜੇ ਤੁਹਾਨੂੰ ਮੇਰੇ ਤੇ ਕੋਈ ਡਾਊਟ ਆ ਨਾ ਬੜੇ ਨਿਹਾਇਤ شریف ਆ ਪਰ ਮਜੀਤ ਸਿੰਘ ਤੁਸੀਂ ਇਹਨਾਂ ਨੂੰ ਪਾ ਲਓ ਸਾਡਾ ਵਿਰੋਧੀ ਤੇਦਾ ਇੱਕ ਨੁਮਾਇੰਦਾ ਤਾਂ ਹੋਵੇ ਅਸੀਂ ਦੇਖੀਏ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤੁਸੀਂ ਕਰਦੇ ਹੋ ਪਰ ਉਹ ਮੰਨੇ ਨਹੀਂ ਪਤਾ ਨਹੀਂ ਕੀ ਖਾਤਸ਼ਾ ਸੀਗਾ ਇਸ ਕਰਕੇ ਅਸੀਂ ਤਾਂ ਇਸ ਗੱਲ ਦੇ ਵਿਰੋਧਾਂ ਇੰਨਾ ਸਤਕਾਰ ਆਉਦਾ ਹੈ ਤੇ ਸਤਕਾਰ ਜੇ ਤੁਸੀਂ ਸੇਵਾ ਮੁਕਤ ਕਰਨਾ ਸਤਕਾਰਤਾ ਬਣਿਆ ਨਾ ਜਲੀਲ ਨਾ ਕਰੋ ਇੱਕ ਤਰਫਾ ਨਾ ਕਰੋ ਜੇ ਕੋਈ ਦਰਖਾਸਤਾਂ ਕੱਲੂ ਦੂਜੇ ਸਿੰਘ ਸਵਾਨ ਦੇ ਖਿਲਾਫ ਵੀ ਕੋਈ ਦੇ ਦਊ ਕਿ ਅਸੀਂ ਸਾਰਿਆਂ ਨੂੰ ਉਟਾ ਦਾਂਗੇ ਦਰਖਾਸਤਾਂ ਮੇਰੇ ਖਿਲਾਫ ਵੀ ਕੋਈ ਦੇ ਦੂ ਬਿਨਾ ਪੜਤਾਲ ਤੋਂ ਤੁਸੀਂ ਉਧਰ ਹਾਂ ਪੜਤਾਲ ਪਾਰਦਰਸ਼ੀ ਕਰਨੀ ਨੂੰ ਕਿਹਾ ਸੀ ਉਹ ਮੰਨੇ ਨਹੀਂ ਉਹ ਕਹਿੰਦੇ ਸਾਡੀ ਤਿੰਨ ਮੈਂਬਰੀ ਜਿਹੜੀ ਅਸੀਂ ਅਨਾਉਂਸ ਕਰਤੀ ਕਮੇਟੀ ਉਹੀ ਕਰੂ ਮੈਂ ਤਾਂ ਕਹ ਅਸੀਂ ਇੱਕ ਵਿਰੋਧੀ ਧਰਦਾ ਲੈ ਲਿਓ ਨਾਲੇ ਅਸੀਂ ਤੁਹਾਡੀ ਪੜਤਾਲ ਦੱਸ ਸਰ ਕੋਈ ਲੀਡਰ ਆਇਆ ਕੌਣ ਲੀਡਰ ਆਇਆ ਮੈਨੂੰ ਬਾਹਲਾ ਨਹੀਂ ਮੈਨੂੰ ਸ਼ੈਦ ਆ ਬਾਹਰ ਜਿਹੜੋਂ ਮੈਂ ਗੇਟ ਤੋਂ ਇੰਟਰ ਹੋਇਆ ਬਿਕਰਮ ਜੀਠੀਆ ਤੇ ਆਏ ਸੀ ਉਦੋਂ ਪਹਿਲਾਂ ਮੈਂ ਇਸ ਗੱਲ ਦੀ 100% ਤਸਦੀਕ ਨਹੀਂ ਕਰਦਾ ਬਾਹਰ ਸੰਗਤ ਕਹਿੰਦੀ ਸੀ ਬਿਕਰਮ ਜੀਠਾ ਆ ਕੇ ਗਏ ਆ ਤਿੰਨ ਮੈਂਬਰ ਜਿਹੜੇ ਕਮੇਟੀ ਬਣਾਈ ਆ ਉਹ ਚ ਕਿਹੜੇ ਕਿਹੜੇ ਮੈਂਬਰ ਨੇ ਉਹਦੇ ਚ ਜ਼ਿਆਦਾਤਰ ਉਹ ਫਿਰ ਰੌਲਾ ਜਾਂ ਪੈ ਗਿਆ ਮੇਰੇ ਲੱਗਦਾ ਵੀ ਮੈਨੂੰ ਬਾਹਲਾ ਤਾਂ ਨਹੀਂ ਗਿਆ ਨੇ ਮੰਡ ਸਾਹਿਬ ਆ ਮੰਡ ਸਾਹਿਬ ਆ ਅਧਿਕਾਰਾ ਸਾਡੇ ਦੋ ਮੈਂਬਰਾਂ ਨਾਲ ਸਾਡੀ ਬੇਨਤੀ ਸੀ ਵੀ ਦੇਖੋ ਜਿਹੜਾ ਬੀਤਿਆ ਸਮੇਂ ਦੇ ਜਿਹੜੇ ਅੰਦਰ ਜਿਵੇਂ ਚਰਚਾ ਹੁੰਦੀ ਹੈ ਕਿ ਸ਼ਬਦਾਂ ਦਾ ਬਿਆਨ ਨਹੀਂ ਦੇ ਸਕਦਾ ਹਰ ਗੱਲ ਹੀ ਉਹ ਕਾਲੇ ਹੁੰਦੇ ਆ ਹਰ ਗੱਲ 'ਚ ਵੀ ਇਹ ਛੇਤੀ ਗੰਡਾਸਾ ਚਲਾਈ ਦੀਏ ਹੋਤੋਂ ਐ ਲੱਗਦਾ ਸੀਗਾ ਨਿਕਾਲੀ ਵੀ ਕੀ ਪਈ ਸੀ ਜੀ ਤੁਹਾਨੂੰ ਕਿਹੜਾ ਅੱਜ ਫੈਸਲਾ ਕਰਦੇ ਨੇ ਉਹ ਹੀ ਹੋ ਰਿਹਾ ਨਹੀਂ ਇਹ ਨਹੀਂ ਮੈਂ ਕਹਿ ਸਕਦਾ ਤੇ ਫਿਰ ਮਜੀਠਿਆ ਤੁਸੀਂ ਕਹਿੰਦੇ ਆਇਆ ਸੀ ਅੰਦਰ ਇਹ ਤੁਹਾਡੇ ਕੋਲ ਤੁਸੀਂ ਪ੍ਰੈਸ ਆਉਣ ਵਾਲੇ ਸਮੇਂ 'ਚ ਪੁੱਛ ਸਕਦੇ ਹੋ ਤੁਹਾਡੇ ਕੋਲ ਸਭ ਨਾਲੇ ਨੰਬਰ ਆ ਵੀ ਤੁਹਾਡੇ ਆਉਣ ਦਾ ਕਾਰਨ ਕੀ ਆ ਅਸੀਂ ਇਸ ਗੱਲ ਦਾ ਵਿਰੋਧ ਕੀਤਾ ਵੀ ਐਡੀ ਉੱਚੀ ਪਦਵੀ ਆ ਤੁਸੀਂ ਇੱਕ ਜਨਰਲ ਜੀ ਪੁਰਾਣੀ ਦਰਖਾਸਤ ਲੈ ਕੇ ਪ੍ਰਧਾਨ ਸਾਹਿਬ ਅੱਜ ਦੀ ਜੋ ਮੀਟਿੰਗ ਦਾ ਏਜੰਡਾ ਤਾਂ ਕੋਈ ਪੰਥਕ ਮਸਲਿਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ ਜਿਸ ਦੇ ਵਿੱਚ ਇੱਕ بڑا ਅਹਿਮ ਮਸਲਾ ਸੀ ਸਖਤ ਦਮਦਮਾ ਸਾਹਿਬ ਦੇ ਜefeਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਤੇ ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਕੁਝ ਦੋਸ਼ ਲਾਏ ਗਏ ਆ ਉਸਦੇ ਸਾਧੂ ਵੱਲੋਂ ਦੋਸ਼ ਲਾਏ ਗਏ ਆ ਉਹਦੇ ਵਿੱਚ ਕੀ ਸਚਾਈ ਆ ਉਹ ਸਚਾਈ ਦਾ ਪਤਾ ਕਰਨ ਵਾਸਤੇ ਇੱਕ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਆ ਉਹ ਜੋ ਤਿੰਨ ਮੈਂਬਰੀ ਕਮੇਟੀ ਆ 15 ਦਿਨ ਦੇ ਵਿੱਚ ਵਿੱਚ ਇਹ ਫੈਸਲਾ ਦੇਵੇਗੀ ਸੋ ਇੰਨਾ ਕੀ ਅੱਜ ਜਿਹੜੇ ਮੈਂਬਰ ਕੌਣ ਕੌਣ ਵਿਚਲੇ ਨੇ ਕਮੇਟੀ ਦੇ ਮੈਂਬਰ ਇੱਕ ਤਾਂ ਹੈਗੇ ਨੇ ਰਗੂਜੀਤ ਸਿੰਘ ਵਿਰਕ ਸਾਡੇ ਜੋ ਮੀਤ ਪ੍ਰਧਾਨ ਨੇ ਸੀਨੀਅਰ ਮੀਤ ਪ੍ਰਧਾਨ ਇੱਕ ਮੈਂ ਖੋਦਾਂ ਛੇਰ ਸਿੰਘ ਮੰਡ ਜਨਰਲ ਸਕੱਤਰ ਤੇ ਇੱਕ ਹੈਗੇ ਨੇ ਭਿੰਡਰ ਸਾਹਿਬ ਜੋ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਜਿਹੜੇ ਜਿਹੜੇ ਮੁੱਦੇ ਵਿਚਾਰੇ ਗਏ ਨੇ ਵਿੱਚ ਹੋਰ ਕੋਈ ਖਾਸ ਮੁੱਦਾ ਨਹੀਂ ਅੱsse ਤੇ ਰਿਹਾ ਜ ਜਿਹੜੀ ਸਾਰੀ ਡਿਸਕਸ ਆਉਣ ਵਾਲੇ ਸਮੇਂ ਦੇ ਵਿੱਚ ਕੀ ਨਵੇਂ ਨਵੇਂ ਫੈਸਲੇ ਲਾ ਸਕਦੇ ਐ ਜੀ ਇਹ ਤਾਂ ਹੁਣ ਸਮਝ ਦੱਸੇਗਾ ਠੀਕ ਹੈ ਥੈਂਕ ਯੂ